ਹਾਂਜੀ ਜੀ, ਮੰਮਾ ਕਰਦੇ ਪਿਆ ਸਫਾਈ। ਮੇਰੀ ਥੋੜੀ ਸਿਹਤ ਖਰਾਬ ਹੋ ਗਈ, ਇਸ ਕਰਕੇ।
ਸੋਹਣੇ ਬਹੁਤ ਹੁੰਦੇ ਹੁੰਦੇ ਘੇ ਨਾਲ ਨਾ।
ਆ ਘੇ ਨਾਲ ਹੁੰਦੇ ਆ ਕਿ ਘੇ ਰੱਖ।
Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਬੜਾ ਬੜਾ ਤੇਜ਼ ਚੱਲਦਾ।
ਚਲੋ ਸੋ ਗਾਇਸ, ਹੁਣ ਅਸੀਂ ਚੱਲੇ ਆ ਘਰੇ।
ਨੌ ਸੱਸ ਨੇ ਕਰ ਲਈ ਅਵਾਰਾਗਰਦੀ, ਘੁੰਮ ਲਈਆਂ ਘੁੰਮੀਆਂ ਕਾਹਦੀ ਅਵਾਰਾਗਰਦੀ ਕਰਦੀਆਂ ਤੁਸੀਂ? ਇੰਨੀ ਛੇਤੀ ਮੁੱਕ ਵੀ ਗਈ ਤੁਹਾਡੀ ਅਵਾਰਾਗਰਦੀ? ਹੋਰ ਕਰ ਲੈਂਦੀਆਂ ਅਜੇ ਥੋੜੀ ਜੀ, ਕਿਉਂਕਿ ਬਿਕਰਮ ਕਿਹੜਾ ਹੈਗਾ ਇੱਥੇ।
ਤੇ ਅਸੀਂ ਹੁਣ ਰੈਡੀ ਹੋਣਾ ਹੈ, ਆਪਣੇ ਘਰੇ ਵੀ ਜਾਣਾ ਹਜੇ ਹਏ।
ਇੱਕ ਨਾ ਬੁੜੀਆਂ ਹੁੰਦੀਆਂ ਜਿਨ੍ਹਾਂ ਨੇ ਘਰ ਦਾ ਸਾਰਾ ਕੰਮ ਕਰਨਾ, ਉਹ ਜੋ ਕਿਤੇ ਰਿਸ਼ਤੇਦਾਰੀ 'ਚ ਇੱਕ ਰਾਤ ਵੀ ਲਾ ਆਉਣ, ਦੋ ਰਾਤਾਂ ਲਾ ਆਉਣ, ਉਹਨਾਂ ਨੂੰ ਬਾਅਦ 'ਚ ਫਿਕਰ ਹੋ ਜਾਂਦਾ ਵੀ ਘਰੇ ਜਾ ਕੇ ਖਲਾਰਾ ਪਿਆ ਹੋਊਗਾ, ਵੀ ਭਲਾ ਇਸ ਕੰਮ ਕਰਕੇ ਗਈਆਂ ਫਿਰ ਵੀ ਹੁੰਦਾ ਵੀ ਖਲਾਰਾ ਹੋਊਗਾ, ਝਾੜੂ ਪੋਚਾ ਕਰਨਾ, ਲੀੜਾ ਲੱਤਾ ਹੋ ਜਾਂਦਾ ਧੋਣ ਵਾਲਾ, ਫਿਰ ਰੋਟੀ ਪਾਣੀ ਦਾ ਕਰਨਾ, ਸਾਰਾ ਕੁਛ ਟੈਨਸ਼ਨ ਹੋ ਜਾਂਦੀ ਹੈ। ਛੇਤੀ ਨਿਕਲਦੀਆਂ ਹੀ ਨਹੀਂ ਘਰੋਂ ਬਾਹਰ, ਜਾਂਦੀਆਂ ਹੀ ਨਹੀਂ ਕਿਤੇ ਰਿਸ਼ਤੇਦਾਰੀ 'ਚ। ਜਾਣ ਤਾਂ ਸੁਬਾਹ ਜਾ ਕੇ ਸ਼ਾਮ ਨੂੰ ਮੁੜ ਆਉਣ, ਉਹ ਵੀ ਟੈਨਸ਼ਨ ਹੁੰਦੀ ਆ ਵੀ ਹਾਂ ਸ਼ਾਮ ਨੂੰ ਆ ਕੇ ਫੇਰ ਥੱਕੀਆਂ ਹਾਰੀਆਂ ਹੋਵਾਂਗੀਆਂ, ਫੇਰ ਕੰਮ ਕਰਨਾ ਪਊਗਾ। ਪਰ ਪ੍ਰੀਤੀ ਪ੍ਰੀਤੀ ਨੂੰ ਤਾਂ ਕਾਸੇ ਦੀ ਫਿਕਰ ਨਹੀਂ ਗੀ, ਭੋਰਾ ਫਿਕਰ ਨਹੀਂ ਗੀ। ਜਿੱਥੇ ਜਾਊਗੀ ਉੱਥੇ ਵੀ ਵਿਹਲੀ ਤੇ ਘਰੇ ਜਾ ਕੇ ਵੀ ਵਿਹਲੀ। ਫਿਕਰ ਤਾਂ ਇਹਦੀ ਮਾਂ, ਸੌਰੀ ਮਾਂ ਤਾਂ ਕਾਹਦੀ, ਸੱਸ ਨੂੰ ਆ। ਕੰਮ ਉਹਨੇ ਕਰਨਾ। ਹੁਣ ਇੱਥੇ ਆਪਦੀ ਧੀ ਕੋਲ ਆਈ ਵੀ, ਇੱਥੇ ਵੀ ਇਹ ਕੰਮ ਕਰਦੀ ਹੈ ਤੇ ਉੱਥੇ ਜਾ ਕੇ ਵੀ ਉਹਨੇ ਕੰਮ ਕਰਨਾ ਵਾ।
ਮੇਰਾ ਨੀ ਹੱਥ ਫੜਦੀ ਚੜੇਲੋ। ਇਹ ਨਿਆਣੇ ਇੰਨਾ ਦੁਖੀ ਕਰਦੇ ਆ ਨਾ, ਸਾਨੂੰ ਪਤਾ।
ਆਹੋ, ਨਿਆਣੇ ਕਿੰਨਾ ਤੰਗ ਕਰਦੇ ਆ ਤਾਂ ਸਿਰਫ ਤੁਹਾਨੂੰ ਹੀ ਪਤਾ, ਹੋਰ ਕਿਸੇ ਕੋਲ ਕਿਹੜਾ ਨਿਆਣਾ ਹੈਗਾ ਇਸ ਦੁਨੀਆ ਦੇ ਵਿੱਚ? ਤੁਹਾਡੇ ਕੋਲ ਨਿਆਣੇ ਤੇ ਤੁਹਾਨੂੰ ਹੀ ਪਤਾ ਵੀ ਨਿਆਣੇ ਦੁਖੀ ਕਰਦੇ ਆ ਕਿ ਸੁਖੀ ਕਰਦੇ, ਹੱਸਦੇ ਖੇਡਦੇ ਆ ਕਿ ਆਪਾਂ ਨੂੰ ਸਿਰਫ ਥਕਾਉਂਦੇ ਹੀ, ਉਹ ਤਾਂ ਸਿਰਫ ਤੁਹਾਨੂੰ ਹੀ ਪਤਾ ਵਾ। ਦੁਨੀਆ 'ਚ ਹੋਰ ਕਿਸੇ ਕੋਲ ਨਿਆਣੇ ਹੈ ਨਹੀਂ ਗੇ, ਸਿਰਫ ਤੁਹਾਡੇ ਕੋਲ ਹੀ ਆ ਨਾ, ਤਾਂ ਹੀ ਦੱਸਦੇ ਪਏ ਆ ਵੀ ਕਿੰਨਾ ਦੁਖੀ ਕਰਦੇ ਆ। ਜਾਂ ਫਿਰ ਇੱਦਾਂ ਹੋਊਗੀ ਵੀ ਦੁਨੀਆ 'ਚ ਹੋਰਾਂ ਕੋਲ ਵੀ ਨਿਆਣੇ ਹੈਗੇ ਆ, ਪਰ ਉਹਨਾਂ ਦੇ ਨਿਆਣੇ ਵੀ ਤੁਸੀਂ ਸੰਭਾਲਦੀਆਂ। ਐਂ ਹੋ ਸਕਦਾ ਫਿਰ, ਜਾਂ ਤਾਂ ਦੁਨੀਆ 'ਚ ਕਿਸੇ ਹੋਰ ਕੋਲ ਨਿਆਣੇ ਹੈ ਨਹੀਂ ਗੇ, ਜਾਂ ਉਹ ਨਿਆਣੇ ਹੈਗੇ ਆ ਦੁਨੀਆ 'ਚ ਹੋਰਾਂ ਕੋਲ ਵੀ, ਪਰ ਉਹਨਾਂ ਦੇ ਜਵਾਕ ਵੀ ਇਹੀ ਸੰਭਾਲਦੀਆਂ, ਤਾਂ ਹੀ ਕਹਿ ਦਿੰਦੀਆਂ ਵੀ ਨਿਆਣੇ ਕਿੰਨਾ ਦੁਖੀ ਕਰਦੇ, ਸਾਨੂੰ ਹੀ ਪਤਾ।
ਇੱਧਰ ਦੇਖੋ, ਮੈਡਮ ਖਲਾਰਾ ਪਾ ਕੇ ਬੈਠੇ।
ਖਲਾਰਾ ਪਾਉਣ ਨੂੰ ਇਹਨੇ ਸਫਾਈ ਕੀਤੀ ਵੀ ਕਿੱਦਣ ਹੁੰਦੀ ਹੈ ਤੇ ਸਫਾਈ ਹੁੰਦੀ ਵੀ ਕਦੋਂ ਆ? ਚੌਵੀ ਘੰਟੇ ਖਲਾਰਾ ਹੀ ਹੁੰਦਾ। ਜਿੱਦਾਂ ਕਿਤੇ ਕਹਿ ਦੇਣਾ ਵੀ ਹਾਂ ਅੱਜ ਮੈਂ ਸਫਾਈ ਕੀਤੀ, ਉਦੋਂ ਯਕੀਨ ਨਹੀਂ ਹੁੰਦਾ ਸਾਨੂੰ ਸਫਾਈ ਕੀਤੀ ਹੈ, ਕਿਉਂਕਿ ਐਂ ਲੱਗਦਾ ਹੀ ਨਹੀਂ ਇਹਨੇ ਸਫਾਈ ਕੀਤੀ, ਉਦੋਂ ਵੀ ਖਲਾਰਾ ਹੀ ਹੁੰਦਾ ਇਹਦੇ।
ਨਿਆਣਿਆਂ ਨੇ ਬੜਾ ਦੁਖੀ ਕੀਤਾ ਹੋਇਆ। ਮੰਮਾ ਨੇ ਬਣਾ ਲਏ ਆਲੂ ਦੀ ਸਬਜ਼ੀ। ਹਾਂ।
ਪਤਾ ਨਹੀਂ ਨਿਆਣਿਆਂ ਨੂੰ ਸੰਭਾਲਦੀ ਹੈ ਕਿ ਨਹੀਂ ਸੰਭਾਲਦੀ, ਉਹ ਤਾਂ ਵੈਸੇ ਸਾਰਿਆਂ ਨੂੰ ਹੀ ਪਤਾ ਕਿੱਥੇ ਸੰਭਾਲਦੀ ਹੈ ਨਿਆਣਿਆਂ ਨੂੰ, ਪਰ ਫੇਰ ਵੀ ਲੱਗੀ ਪਈ ਆ। ਦੋ ਤਿੰਨ ਵਾਰ ਕਹਿ ਚੁੱਕੀ ਹੈ ਨਿਆਣਿਆਂ ਨੇ ਬੜਾ ਦੁਖੀ ਕੀਤਾ ਹੋਇਆ, ਨਿਆਣਿਆਂ ਨੇ ਬੜਾ ਤੰਗ ਕੀਤਾ ਹੋਇਆ, ਵੀ ਨਾ ਤੂੰ ਵੇਹਨੀ ਨਾ ਕਰਦੀ, ਆਪਦੇ ਵਲੋਗ ਰੀਲਸ ਦੇ ਵਿੱਚ ਵੜੀ ਪਈ ਹੈ। ਤੈਨੂੰ ਨਿਆਣਿਆਂ ਨੇ ਕਿੱਥੋਂ ਦੁਖੀ ਕਰਤਾ ਵਾ?
ਨਿਆਣਿਆਂ ਨੇ ਤਾਂ ਦੁਖੀ ਕਿਰਨ ਬਾਲਾ ਨੂੰ ਕੀਤਾ, ਉਹਨੂੰ ਪੁੱਛ ਜਾ ਕੇ ਦੁਖੀ ਕੀਤਾ ਕਿ ਨਹੀਂ ਕੀਤਾ। ਐਵੇਂ ਲੱਗੀ ਪਈ ਆ ਇਹ। ਤੇ ਦੇਖ ਲਓ, ਕਿਰਨ ਬਾਲਾ ਆਈ ਆ ਆਪਦੀ ਧੀ ਕੋਲ, ਇੱਥੇ ਵੀ ਕੰਮ ਕਰਦੀ ਹੈ ਤੇ ਪਿੰਡ ਵੀ ਉਹਨੇ ਜਾ ਕੇ ਕੰਮ ਕਰਨਾ। ਉੱਥੇ ਪ੍ਰੀਤੀ ਲਾਹਾ ਲੈਂਦੀ ਹੈ ਵੀ ਹਾਂ ਇਹ ਕੰਮ ਕਰੂਗੀ। ਜਦੋਂ ਕਿਰਨ ਬਾਲਾ ਦੀ ਧੀ ਕੋਲ ਆ ਜਾਂਦੀ ਹੈ, ਇੱਥੇ ਆਈ ਤਾਂ ਇਹ ਲਾਹਾ ਲੈ ਲੈਂਦੀ ਹੈ ਵੀ ਹਾਂ ਚੱਲ ਮੇਰੀ ਮਾਂ ਹੀ ਹੈ, ਇਹਦਾ ਲਾਹਾ ਲੈ ਲਾਂ ਦੋ ਦਿਨ ਮੈਂ।
ਜੀ ਹਾਂਜੀ ਭਾਜੀ ਗੰਦੂ।
ਮੇਰਾ ਬੇਟਾ ਨਾ ਮਨਵੀਰ ਜਿੱਡਾ ਹੀ ਆ। ਐਤਕੀ ਅਸੀਂ ਉਹਨੂੰ ਸਕੂਲ ਲਾਇਆ ਨਰਸਰੀ ਦੇ ਵਿੱਚ, ਸਾਰੇ ਟੀਚਰ ਕਹਿੰਦੇ ਆ ਵੀ ਇੱਥੋਂ ਤੱਕ ਪ੍ਰਿੰਸੀਪਲ ਵੀ ਉਹਦੀ ਤਾਰੀਫ ਕਰਦੇ ਵੀ ਬੱਚਾ ਹੁਸ਼ਿਆਰ ਆ, ਹਰੇਕ ਐਕਟੀਵਿਟੀ ਦੇ ਵਿੱਚ ਪਾਰਟ ਲੈਂਦਾ, ਐਕਟਿਵ ਆ ਬਹੁਤ ਅਤੇ ਪੜ੍ਹਾਈ ਦੇ ਵਿੱਚ ਵੀ ਬਹੁਤ ਹੁਸ਼ਿਆਰ ਆ। ਅਤੇ ਨਿੱਪਲ ਨਿੱਪਲ 'ਤੇ ਤਾਂ ਅਸੀਂ ਉਹਨੂੰ ਸ਼ਾਇਦ ਛੇ ਮਹੀਨੇ ਜਾਂ ਵੱਧ ਤੋਂ ਵੱਧ ਸਾਲ, ਹਾਂ ਇੰਨਾ ਕੁ ਚਿਰ ਲਾਇਆ ਹੋਊਗਾ ਅਸੀਂ, ਬਾਹਲਾ ਚਿਰ ਉਹ ਨਿੱਪਲ 'ਤੇ ਨਹੀਂ ਲਾਇਆ। ਅਤੇ ਇਹਨਾਂ ਨੇ ਵੇਖ ਲਿਆ ਜਵਾਕ ਨੂੰ, ਨਾ ਤਾਂ ਸਕੂਲ ਭੇਜਿਆ, ਸਕੂਲ ਤਾਂ ਕੀ ਭੇਜਣਾ, ਜਵਾਕ ਦੀ ਹਜੇ ਤੱਕ ਨਿੱਪਲ ਹੀ ਨਹੀਂ ਹਟਾਈ ਇਹਨਾਂ ਨੇ। ਵੀ ਹੁਣ ਤਾਂ ਤੁਹਾਡਾ ਦੂਜਾ ਜਵਾਕ ਹੋ ਗਿਆ, ਹੁਣ ਤਾਂ ਇਹਦੀ ਨਿੱਪਲ ਹਟਾ ਦਿਓ, ਕੱਪੀ ਨਾਲ ਦੁੱਧ ਪਿਆਉਣ ਲੱਗ ਜਾਓ ਇਹਨੂੰ।
ਤੇ ਇੱਧਰ ਮੰਮਾ ਨੇ ਧਰੀ ਚਾਹ, ਚਾਹ ਕਹੀ ਜਾਂਦੀ ਆ ਸਬਜ਼ੀ। ਹਾਂਜੀ ਹਾਂਜੀ ਰਿੱਝਦੀ ਆ, ਹਾਂ ਰਿੱਝਦੀ ਪਈ ਆ। ਹਾਏ ਹਾਏ,
ਪ੍ਰੀਤੀ, ਇੰਨਾ ਭਾਰਾ ਕੰਮ ਕਾਹਤੋਂ ਕਰੀ ਜਾਂਦੀ ਤੂੰ? ਸਬਜ਼ੀ ਬਣਾਉਣੀ ਸੀਗੀ, ਉਹ ਕੰਮ ਹੌਲਾ ਵਾ, ਉਹ ਤੇਰੀ ਸੱਸ ਨੇ ਕਰਤਾ ਵਾ, ਕਿਰਨ ਬਾਲਾ ਨੇ ਕਰਤਾ, ਤੜਕਾ ਲਾਤਾ, ਸਬਜ਼ੀ ਧਰਤੀ ਆ। ਹੁਣ ਸਬਜ਼ੀ ਰਿੱਝੀ ਜਾਂਦੀ ਹੈ ਕਿ ਨਹੀਂ ਰਿੱਝੀ ਜਾਂਦੀ, ਇਹ ਕਾਹਤੋਂ ਤੂੰ ਵੇਖੇ ਨਹੀਂ? ਇਹ ਤਾਂ ਸਭ ਤੋਂ ਭਾਰਾ ਕੰਮ ਇਹ ਵੀ ਤੇਰੀ ਸੱਸ ਨੂੰ ਕਹਿ ਕੇ ਉਹ ਵੇਖੂਗੀ ਉੱਠ ਕੇ ਵੀ ਕਿਰਨ ਬਾਲਾ ਜੀ ਇਹ ਤਾਂ ਬਹੁਤ ਭਾਰਾ ਕੰਮ ਆ, ਤੁਸੀਂ ਖੁਦ ਹੀ ਜਾ ਕੇ ਵੇਖੋ ਵੀ ਸਬਜ਼ੀ ਰਿੱਝੀ ਜਾਂਦੀ ਹੈ ਕਿ ਨਹੀਂ।
ਪੀਣਾ ਦੁੱਧ ਕੁੜੀ ਨੇ ਤੇ ਸਾਡਾ ਸਨਵੀਰ ਅੱਜ ਦੁੱਧ ਪਤਾ ਨਹੀਂ ਖਰਾਬ ਕਦੋਂ ਦੀ ਬੋਤਲ ਰੱਖੀ ਪਈ ਆ।
ਆ ਨਨਾਣ ਭਰਜਾਈ ਦੋਨੇ ਇੱਕੋ ਜਿਹੀਆਂ, ਭਰਜਾਈ ਕੰਮ ਕਰਕੇ ਨਹੀਂ ਖੁਸ਼, ਨਨਾਣ ਕਰਦੀ ਆ ਪਰ ਸਾਫ਼ ਸਫਾਈ ਹੈ ਨਹੀਂ ਉਹਦੇ ਕੰਮ ਦੇ ਵਿੱਚ, ਮਤਲਬ ਕਿ ਟਾਈਮ ਪਾਸ ਜਿਹਾ ਕਰਦੀ ਹੈ ਕੰਮ ਕਰਕੇ, ਫਾਹਾ ਜਿਹਾ ਵੱਢਦੀ ਹੈ ਕੰਮ ਦਾ, ਇੱਕੋ ਜਿਹੀਆਂ ਦੋਨੇ ਇਹ।
ਬਾਲ ਕੇ ਦਿੰਦੀ ਕੁੜੀ ਨੂੰ ਦੁੱਧ।
ਹਾਂ, ਸਿਰਫ ਦੁੱਧ ਹੀ ਵਾਲ ਕੇ ਦੇਈ, ਨਿੱਪਲ ਨਾ ਧੋ ਲਈ, ਨਿੱਪਲ ਨਾ ਵਾਲਦੀ ਚੰਗਾ, ਸਿਰਫ ਦੁੱਧ ਹੀ ਵਾਲ ਕੇ ਦੇਈ, ਨਿੱਪਲ ਦੇ ਵਿੱਚ ਉਵੇਂ ਪਾ ਦੀ ਬਾਅਦ ਚ ਦੁੱਧ।
ਹਾਂਜੀ ਜੀ, ਹੁਣ ਜਾਣ ਦੀਆਂ ਤਿਆਰੀਆਂ ਹੋ ਚੁੱਕੀਆਂ ਆ ਸਾਡੀਆਂ ਤੇ ਅਸੀਂ ਹੁਣ ਲੱਗੇ ਆ ਸਨਵੀਰ ਨੂੰ ਰੈਡੀ ਕਰਨ ਤੇ ਮਨਵੀਰ।
ਆਹੋ ਪਤਾ ਲੱਗ ਗਿਆ ਸਾਨੂੰ ਵੀ ਤੁਸੀਂ ਜਾਣ ਦੀਆਂ ਤਿਆਰੀਆਂ ਕਰੀ ਜਾਂਦੇ ਹੋ, ਹੁਣ ਆਪਦੇ ਘਰੇ ਜਾਣਾ ਵਾ। ਤੇਰੇ ਬੁੱਲਾਂ ਨੂੰ ਵੇਖ ਕੇ ਸਾਨੂੰ ਪਤਾ ਲੱਗ ਗਿਆ। ਐਡੀ ਮਨ ਪੱਕੀ ਗੂੜੀ ਸੁਰਖੀ ਥੱਪੀ ਆ, ਫਿੱਕਾ ਰੰਗ ਹੈ ਨਹੀਂ ਸੀ ਤੇਰੇ ਕੋਲ? ਜਾਂ ਜੇ ਤੂੰ ਸੁਰਖੀ ਬਿੰਦੀ ਲੈਣ ਜਾਂਦੀ ਆ ਤਾਂ ਫਿੱਕੇ ਰੰਗ ਦੀਆਂ ਸੁਰਖੀਆਂ ਦੁਕਾਨ ਵਾਲੇ ਲੁਕੋ ਕੇ ਰੱਖ ਲੈਂਦੇ ਵੀ ਹਾਂ ਇਹਨੂੰ ਗੂੜੇ ਰੰਗ ਦੀ ਦੇਣੀ ਹੈਗੀ।
ਹਾਂਜੀ ਜੀ, ਮੈਂ ਕਰਦੀ ਪਈ ਸੂਟ ਚੈੱਕ ਪਾ ਪਾ ਕੇ ਸੂਟ।
ਆਹੋ ਤੇਰੇ ਕੋਲ ਆਪਦੇ ਕੋਲ ਤਾਂ ਸੂਟ ਹੈ ਨਹੀਂ ਗੇ। ਇਹ ਐਂ ਕਰਦੀ ਹੁੰਦੀ ਹੈ, ਜਦੋਂ ਵੀ ਇੱਥੇ ਅਮਨ ਕੋਲ ਆਊਗੀ ਨਾ ਉਹਦੇ ਸੂਟ ਪਾਉਂਦੀ ਹੁੰਦੀ ਇਹ, ਉਹਦੇ ਹੀ ਸੂਟ ਪਾਈ ਜਾਊਗੀ, ਉਹਦੇ ਹੀ ਸੂਟ ਪਾਈ ਜਾਊਗੀ, ਆਪਦੇ ਨਹੀਂ ਇਹ ਸੂਟ ਪਾਉਂਦੀ, ਪਤਾ ਨਹੀਂ ਕਿਉਂ। ਪਰ ਆਪਦੇ ਪਾਊਗੀ ਕਿੱਥੋਂ ਸੂਟ, ਬਣਾਉਂਦੀ ਨਹੀਂ ਆਪਦੇ, ਆਪਦੇ ਬਣਾਉਂਦੀ ਲੋਅਰਾਂ ਟੀ ਸ਼ਰਟਾਂ ਜੀਨ ਟੌਪ ਆ ਇਹ। ਸੂਟ ਬਣਾਊਗੀ ਤਾਂ ਪਾਊਗੀ ਆਪਦੇ, ਇੱਥੇ ਆ ਕੇ ਉਹਦੇ ਸੂਟਾਂ ਤੇ ਨੀਤ ਸੱਟ ਲੈਂਦੀ ਹੈ ਜਿਹੜੇ ਉਹ ਪ੍ਰਮੋਸ਼ਨ ਵਾਸਤੇ ਮੰਗਵਾਉਂਦੀ ਹੈ।
ਸੂਟ ਇਹਨਾਂ ਦੇ ਕੋਈ ਨਹੀਂ ਆਉਂਦਾ, ਇਹਨਾਂ ਦੇ ਗਲੇ ਏਡੇ ਏਡੇ ਵੱਡੇ। ਸੋਹਣਾ
ਤੁਹਾਨੂੰ ਕੀ ਦਿੱਕਤ ਹੈ ਵੱਡੇ ਗਲਿਆਂ ਤੋਂ? ਤੁਸੀਂ ਤਾਂ ਡੀਪ ਗਲੇ ਪਾ ਕੇ ਖੁਸ਼ ਆ, ਤੁਸੀਂ ਇਹੀ ਚੀਜ਼ ਤਾਂ ਦਿਖਾ ਕੇ ਵਿਊ ਲੈਣੇ ਆ। ਤੇ ਹੁਣ ਤੁਸੀਂ ਵੀਡੀਓ ਦੇ ਵਿੱਚ ਬਣਦੀਆਂ ਸ਼ਰੀਫ ਵੀ ਹਾਂ ਤੁਹਾਨੂੰ ਦਿੱਕਤ ਹੈ ਇਹ ਚੀਜ਼ ਤੋਂ। ਅੱਗੇ ਪਿੱਛੇ ਤੁਹਾਡੇ ਡੀਪ ਗਲੇ ਹੀ ਪਾਏ ਹੁੰਦੇ ਜੋ ਕਿਤੇ ਪਾਉਂਦੀਆਂ ਸੂਟ। ਅਮਨ ਦੇ ਤਾਂ ਪਾਏ ਡੀਪ ਗਲਾ ਹੁੰਦਾ, ਸਾਰੀਆਂ ਵਲੋਗਰਨੀਆਂ ਦੇ ਡੀਪ ਗਲੇ ਪਾਏ ਹੁੰਦੇ। ਤੂੰ ਵੀ ਜਦੋਂ ਸੂਟ ਪਾਉਂਦੀ ਡੀਪ ਗਲਾ ਹੀ ਪਾਇਆ ਹੁੰਦਾ ਤੇਰੇ, ਕੋਈ ਨਿੱਕਾ ਗਲਾ ਪਾਇਆ ਤਾਂ ਵੇਖਿਆ ਨਹੀਂ ਗਾ। ਹਾਂ, ਏਡੇ ਵੱਡੇ ਗਲੇ ਗਲੇ ਆਹੀ ਚੀਜ਼ ਦਿਖਾ ਕੇ ਤਾਂ ਤੁਸੀਂ ਪੈਸੇ ਲੈਣੇ ਆ।
ਗਿਆ। ਹਾਏ ਹਾਏ ਰੱਬਾ, ਮਨਵੀਰ, ਮੰਨੂ ਪਤਾ ਨਹੀਂ ਕਿੱਧਰ ਚਲ ਗਿਆ।
ਆਹ ਇੱਕ ਮਾਂ, ਦੋ ਜਵਾਕਾਂ ਦੀ ਮਾਂ ਵੇਖ ਲਓ, ਬੇਗਾਨੇ ਪਿੰਡ ਫਿਰਦੀ ਹੈ ਤੇ ਉਹਨੂੰ ਇਹ ਨਹੀਂ ਪਤਾ ਵੀ ਉਹਦਾ ਵੱਡਾ ਬੇਟਾ ਕਿੱਥੇ ਫਿਰਦਾ ਕਿੱਥੇ ਨਹੀਂ। ਉਹਨੂੰ ਆਵਾਜ਼ਾਂ ਮਾਰਦੀ ਫਿਰਦੀ ਹੈ, ਲੱਭਦੀ ਫਿਰਦੀ ਹੈ। ਵੀ ਆਪਾਂ ਨੂੰ ਆਪਣੇ ਪਿੰਡ 'ਚ ਜਵਾਕ ਜੇ ਮਾੜਾ ਜਿਹਾ ਆਸੇ ਪਾਸੇ ਹੋ ਜਾਏ ਨਾ ਆਪਦਾ, ਉੱਥੇ ਨਹੀਂ ਭਰੋਸਾ ਹੁੰਦਾ ਕੀ ਪਤਾ ਕੋਈ ਚੱਕ ਕੇ ਨਾ ਲੈ ਗਿਆ ਹੋਵੇ, ਕੋਈ ਹਵੀ ਨਵੀ ਨਾ ਹੋ ਜੇ। ਤੇ ਇਹ ਬੇਗਾਨੇ ਪਿੰਡ ਫਿਰਦੀ ਹੈ, ਇਹਨੂੰ ਕੋਈ ਫਿਕਰ ਨਹੀਂ ਜਵਾਕਾਂ ਦਾ, ਕੋਈ ਵੀ ਨਹੀਂ।
ਆਹ ਦੇਖੋ ਘੁੰਮਦੇ ਪਏ, ਇਹ ਦੇਖੋ ਇਹਦਾ ਦਿਮਾਗ ਖਰਾਬ ਹੋਇਆ ਪਿਆ ਮੁੰਡੇ ਦਾ,
ਧਿਆਨ ਤੁਹਾਡਾ ਨਹੀਂ ਜਵਾਕਾਂ 'ਚ, ਵਲੋਗਾਂ 'ਚ ਤੁਸੀਂ ਵੜੇ ਫਿਰਦੇ ਆ, ਰੀਲਾਂ 'ਚ ਤੁਸੀਂ ਵੜੇ ਫਿਰਦੇ ਆ, ਧਿਆਨ ਤੁਸੀਂ ਨਹੀਂ ਦੇਣਾ ਜਵਾਕਾਂ ਵੱਲ ਤੇ ਦਿਮਾਗ ਜਵਾਕਾਂ ਦਾ ਖਰਾਬ ਹੋਇਆ। ਜਵਾਕਾਂ ਦਾ ਦਿਮਾਗ ਖਰਾਬ ਹੋਇਆ ਕਿ ਤੁਹਾਡਾ ਦਿਮਾਗ ਖਰਾਬ ਹੋਇਆ? ਆਪਦੀ ਗਲਤੀ ਨਹੀਂ ਮੰਨਦੇ। ਵੇਖ ਲਓ ਹੁਣ ਵੀ ਗਲਤੀ ਨਾਲ ਆਪਦੇ ਜਵਾਕਾਂ 'ਤੇ ਸਿੱਟੀ ਜਾਂਦੇ ਵੀ ਜਵਾਕਾਂ ਦਾ ਦਿਮਾਗ ਖਰਾਬ ਹੋਇਆ ਵਾ ਜਿਹੜਾ ਟਿਕ ਨਹੀਂ ਬਹਿੰਦੇ। ਭਾਈ ਜਵਾਕਾਂ ਨੇ ਖੇਡਣਾ, ਤੁਸੀਂ ਧਿਆਨ ਨਹੀਂ ਦਓਗੇ ਉਹ ਤਾਂ ਅੱਗੇ ਪਿੱਛੇ ਹੋਣਗੇ। ਧਿਆਨ ਤਾਂ ਤੁਹਾਨੂੰ ਜਵਾਕਾਂ ਦਾ ਰੱਖਣਾ ਪੈਣਾ। ਜੇ ਵਲੋਗ ਬਣਾਉਂਦੇ ਤਾਂ ਵੀ ਰੱਖਣਾ ਪਊਗਾ, ਜੇ ਵਲੋਗ ਨਹੀਂ ਬਣਾਉਂਦੇ ਤਾਂ ਵੀ ਰੱਖਣਾ ਪਊਗਾ। ਪਰ ਤੁਸੀਂ ਤਾਂ ਵਲੋਗ ਦੇ ਵਿੱਚ ਹੀ ਵੜੇ ਰਹਿੰਦੇ ਆ, ਤੁਹਾਨੂੰ ਤਾਂ ਫਿਕਰ ਹੈ ਹੀ ਨਹੀਂ ਗੀ ਵੀ ਅਸੀਂ ਜਵਾਕ ਵੀ ਸੰਭਾਲਣੇ ਆਪਦੇ।
ਮਨਵੀਰ ਦਾ। ਤੇ ਠੰਡ ਬਹੁਤ ਜ਼ਿਆਦਾ ਆ ਤੇ ਬਚ ਕੇ ਰਹੋ। ਇਧਰੋਂ ਆਹ ਦੇਖ ਲਓ, ਆਹ ਦੇਖੋ ਆ ਗਿਆ ਉੱਥੋਂ। ਇਹਨੇ ਇੰਨਾ ਤੰਗ ਕੀਤਾ
ਠੰਡ ਬਹੁਤ ਜ਼ਿਆਦਾ ਵਾ, ਸਾਰੇ ਆਪਦਾ ਆਪਦਾ ਧਿਆਨ ਰੱਖੋ, ਆਪਦੇ ਕੋਟੀਆਂ ਸਵੈਟਰ ਪਾ ਲਓ, ਆਪਦੇ ਜਵਾਕਾਂ ਦੇ ਨਾ ਪਾਓ ਗਰਮ ਕੱਪੜੇ। ਵੇਖ ਲਓ ਇਹਨੇ ਆ ਕੇ ਆਪਦੇ ਕੋਟੀ ਚਾੜ੍ਹ ਲਈ ਆ, ਖੱਟੀ ਖੱਟੀ ਕੋਟੀ ਚਾੜ੍ਹ ਲਈ ਆਪਦੇ, ਪਤਾ ਨਹੀਂ ਕੋਟੀ ਹੈ ਕਿ ਟੀ-ਸ਼ਰਟ ਆ, ਪਰ ਆਪਦੇ ਇਹਨੇ ਪਾ ਲਈ ਆ, ਜਵਾਕਾਂ ਦੇ ਨਹੀਂ ਪਾਈ ਗੀ। ਕਿਉਂ ਕੀ ਗੱਲ, ਜਵਾਕਾਂ ਨੂੰ ਨਹੀਂ ਠੰਡ ਲੱਗਦੀ ਗੀ, ਤੈਨੂੰ ਵੱਖਰੀ ਠੰਡ ਲੱਗਦੀ ਹੈ? ਜਾਂ ਤਾਂ ਹੋਵੇ ਜਵਾਕਾਂ ਨੂੰ ਰਜਾਈ ਦੇ ਵਿੱਚ ਬਿਠਾਏ ਤਾਂ ਵੀ ਕਹਿ ਦਈਏ ਵੀ ਹਾਂ ਤਾਂ ਕਰਕੇ ਨਹੀਂ ਪਾਈ ਵੀ ਜਵਾਕ ਰਜਾਈ ਦੇ ਵਿੱਚ ਬੈਠੇ। ਜਵਾਕ ਤਾਂ ਉਵੇਂ ਫਿਰਦੇ ਆ, ਵੱਡਾ ਉਵੇਂ ਬੈੱਡ 'ਤੇ ਬੈਠਾ ਵਾ ਬਿਨਾਂ ਗਰਮ ਕੱਪੜਿਆਂ ਤੋਂ, ਸਿੰਪਲ ਸੂਟ ਪਾਇਆ ਵਾ ਇੱਕ ਸਿੰਗਲ, ਤੇ ਛੋਟਾ ਵੀ ਉਵੇਂ ਹੀ ਫਿਰਦਾ, ਨਾ ਕੋਈ ਕੋਟੀ ਉਹਦੇ ਨਾ ਕੋਈ ਟੋਪੀ, ਤੇ ਤੈਨੂੰ ਵੱਖਰੀ ਠੰਡ ਲੱਗਦੀ ਹੈ, ਜਵਾਕਾਂ ਨੂੰ ਨਹੀਂ ਲੱਗਦੀ ਗੀ?
ਹੁਣ ਤੈਨੂੰ। ਉਹੀ ਤਾਂ ਗੱਲ ਆ, ਏਡੀ ਜਲਦੀ ਕਿੱਦਾਂ ਮੁੱਕ ਗਿਆ ਸਿਲੰਡਰ ਨੂੰ? ਹੋਏ ਥੋੜੇ ਦਿਨ ਹੋਏ, ਲੈ ਮਹੀਨਾ ਵੀ ਕਿੱਥੇ, ਪੰਦਰਾਂ ਦਿਨ ਵੀ ਨਹੀਂ ਹੋਏ ਹਜੇ ਤਾਂ।
ਹਾਂ ਦੱਸੋ ਵੀਡੀਓ ਦੇ ਵਿੱਚ ਲੋਕਾਂ ਨੂੰ ਦੱਸੋ ਵੀ ਤੁਹਾਡਾ ਸਿਲੰਡਰ ਮੁੱਕ ਗਿਆ, ਵੀ ਤੁਹਾਡਾ ਸਿਲੰਡਰ 'ਤੇ ਬਾਹਲਾ ਕੰਮ ਹੁੰਦਾ। ਲੋਕਾਂ ਦੇ ਸਿਲੰਡਰ ਮਹੀਨਾ ਦੋ ਦੋ ਮਹੀਨੇ ਕੱਢ ਜਾਂਦੇ ਆਰਾਮ ਨਾਲ, ਤਿੰਨ ਤਿੰਨ ਮਹੀਨੇ ਕੱਢ ਜਾਂਦੇ ਹੈਗੇ, ਪਰ ਤੁਹਾਡਾ ਪੰਦਰਾਂ ਦਿਨ ਵੀ ਨਹੀਂ ਕੱਢਿਆ ਸਿਲੰਡਰ ਨੇ। ਵੀ ਬਾਹਲਾ ਕੰਮ ਆ ਤੁਹਾਡੇ ਘਰੇ ਸਿਲੰਡਰ 'ਤੇ ਬਾਹਲਾ ਕੰਮ ਕਰਦੇ ਆ, ਤੇ ਹੁਣ ਤੁਹਾਡੇ ਕੋਲ ਪੈਸੇ ਹੈ ਨਹੀਂ ਗੇ, ਤਾਂ ਹੀ ਵੀਡੀਓ ਦੇ ਵਿੱਚ ਦੱਸਦੇ ਪਏ ਆ ਵੀ ਹਾਂ ਤੁਹਾਡਾ ਸਿਲੰਡਰ ਮੁੱਕ ਗਿਆ।
ਤੇ ਲੋਕਾਂ ਨੂੰ ਕਹੋ ਹੁਣ, ਸੋ ਲੋਕਾਂ ਨੂੰ ਕੀ ਕਹਿਣਾ? ਲੋਕਾਂ ਨੇ ਇਨਡਾਇਰੈਕਟਲੀ ਵੇ ਦੇ ਵਿੱਚ ਕਹਿ ਤਾਂ ਦਿੱਤਾ ਤੁਸੀਂ ਵੀ ਸਿਲੰਡਰ ਮੁੱਕ ਗਿਆ, ਹੁਣ ਬਿਕਰਮ ਨੂੰ ਪਾਓ ਪੈਸੇ, ਸਿਲੰਡਰ ਭਰਾਵੇ ਅਗਲਾ। ਫੇਰ ਹੀ ਭਰਾ ਸਕੂਗਾ ਸਿਲੰਡਰ ਜੇ ਉਹਨੂੰ ਪੈਸੇ ਪਾਊਗਾ ਕੋਈ, ਨਹੀਂ ਤਾਂ ਕਿੱਥੋਂ ਭਰਾਊਗਾ ਵਿਚਾਰਾ।
ਇਹ ਤਾਂ ਪੰਦਰਾਂ ਦਿਨ ਵੀ ਨਹੀਂ ਹੋਏ ਤਾਂ ਦੇਖੋ ਸਿਲੰਡਰ ਸਾਰੇ ਖਾਲੀ ਆ, ਸਿਲੰਡਰ ਸਾਰੇ ਖਾਲੀ ਹੋਏ ਪਿਆ।
ਲਓ ਜੀ, ਹੁਣ ਤਾਂ ਆਡੀਅੰਸ ਜਿਹੜੀ ਇਹਨਾਂ ਦੀ, ਇਹਨਾਂ ਨੂੰ ਪੈਸੇ ਸੈਂਡ ਕਰ ਹੀ ਦਵੇ, ਕਿਉਂਕਿ ਹੁਣ ਤਾਂ ਅਗਲੀ ਨੇ ਸਬੂਤ ਵੀ ਦਿਖਾਤਾ, ਸਿਰਫ ਗੱਲਾਂ ਨਾਲ ਨਹੀਂ ਸਾਰਿਆ, ਸਿਲੰਡਰ ਚੱਕ ਕੇ ਵੀ ਦਿਖਾਤਾ ਵੀ ਇਹ ਦੇਖ ਲਓ, ਪੰਦਰਾਂ ਦਿਨ ਨਹੀਂ ਕੱਢੇ ਸਿਲੰਡਰ ਨੇ, ਖਾਲੀ ਹੋ ਵੀ ਗਿਆ। ਤੇ ਹੁਣ ਛੇਤੀ ਛੇਤੀ ਇਹਨਾਂ ਨੂੰ ਪੈਸੇ ਪਾਓ ਜਾਂ ਫਿਰ ਸਿਲੰਡਰ ਭਰਿਆ ਇਹਨਾਂ ਦੇ ਘਰੇ ਡਿਲੀਵਰ ਕਰਵਾਓ।
ਕੱਪੜੇ ਦੀਆਂ ਤਹਿਆਂ ਲਾਉਣੀਆਂ ਆ, ਸਫਾਈ ਜੀ ਕਰਨੀ ਆ ਮਾੜੀ ਜੀ ਬਸ, ਤੇ ਸਫਾਈ ਕਰਕੇ ਹੁਣ ਮੈਂ
ਨਹੀਂ, ਕੱਪੜਿਆਂ ਦੀਆਂ ਤਹਿਆਂ ਮਾਰਨੀਆਂ, ਸਫਾਈ ਕਰਨੀ ਹੈ ਮਾੜੀ ਮੋਟੀ, ਇਹ ਤੂੰ ਕੈਮਰੇ ਦੇ ਵਿੱਚ ਬੋਲ ਕੇ ਵੀ ਕਹਿ ਸਕਦੀ ਸੀਗੀ। ਤੂੰ ਕਿਰਨ ਬਾਲਾ ਵੱਲੀ ਬੋਲ ਕੇ ਹੀ ਕਿਉਂ ਕਿਹਾ? ਕਿਉਂਕਿ ਤੈਨੂੰ ਪਤਾ ਵੀ ਤੂੰ ਕੰਮ ਉਸੇ ਤੋਂ ਕਰਵਾਉਣਾ, ਖੁਦ ਤਾਂ ਕਰਨਾ ਨਹੀਂਗਾ, ਉਹੀ ਕੰਮ ਕਰੂਗੀ। ਉਹਨੂੰ ਦੱਸ ਤਾਂ ਵੀ ਹਾਂ ਕੀ ਕੰਮ ਕਰਨ ਵਾਲਾ ਰਹਿ ਗਿਆ। ਉਹ ਬੈਠੀ ਸੀ ਨਾ ਵਿਚਾਰੀ, ਉਹ ਬੈਠੀ ਹੋਣੀ ਹੈ ਥੋੜ੍ਹਾ ਚਿਰ, ਉਹਨੂੰ ਦੱਸਤਾ ਵੀ ਹਾਂ ਲੀੜੇ ਤਹਿ ਮਾਰਨ ਵਾਲੇ ਰਹਿ ਗਏ। ਕਿਰਨ ਬਾਲਾ ਜੀ ਉੱਠੋ ਤੇ ਲੀੜੇ ਤਹਿ ਮਾਰੋ, ਥੋੜ੍ਹੀ ਬਸ ਸਫਾਈ ਕਰਨ ਵਾਲੀ ਰਹਿੰਦੀ ਉਹ ਕਰੋ। ਕਿਉਂਕਿ ਤੂੰ ਬਣਾਉਣਾ ਮਹਾਰਾਣੀ ਨੇ ਵਲੌਗ ਤੇ ਉਹ ਰੱਖੀ ਹੈ ਨੌਕਰਾਣੀ ਘਰੇ ਕੰਮ ਕਰਨ ਨੂੰ।
ਹਾਂਜੀ ਜੀ, ਮੰਮਾ ਕਰਦੇ ਪਿਆ ਸਫਾਈ। ਮੇਰੀ ਥੋੜੀ ਸਿਹਤ ਖਰਾਬ ਹੋ ਗਈ ਇਸ ਕਰਕੇ।
ਸੋਹਣੇ ਬਹੁਤ ਹੁੰਦੇ ਹੁੰਦੇ ਘੇ ਨਾਲ ਨਾ।
ਆ ਘੇ ਨਾਲ ਹੁੰਦੇ ਆ ਕਿ ਘੇ ਜੋ ਰੱਖ
ਮੰਮਾ ਦੀ ਹੋ ਗਈ ਸਿਹਤ ਖਰਾਬ, ਤਾਂ ਵੀ ਉਹ ਕੰਮ ਕਰਦੇ ਪਏ ਆ, ਪਰ ਇਹ ਚੰਗੀ ਭਲੀ ਫਿਰਦੀ ਹੈ ਤਾਂ ਤਾਂ ਵੀ ਡੱਕਾ ਨਹੀਂ ਤੋੜਿਆ ਜਾਂਦਾ ਗਾ। ਇਹ ਸਿਰਫ ਵਲੌਗ ਹੀ ਬਣਾ ਸਕਦੀ ਹੈ, ਕੈਮਰਾ ਹੀ ਫੜ ਸਕਦੀ ਹੈ। ਕੀ ਕਰਕੇ ਫਿਰ ਬਿਕਰਮ ਲੈ ਕੇ ਵੀ ਇੰਨੇ ਨਾਜ਼ੁਕ ਹੱਥਾਂ ਵਾਲੀ ਆਇਆ ਨਾ, ਜੇ ਮਾੜਾ ਮੋਟਾ ਕੰਮ ਕਰੂਗੀ ਤਾਂ ਇਹਦੇ ਹੱਥ ਦੀਆਂ ਉਂਗਲਾਂ ਉਂਗਲਾਂ ਟੁੱਟ ਜਾਣਗੀਆਂ ਭਾਈ। ਮਾੜੀ ਮੋਟੀ ਹੱਡੀ ਇਹ ਹੈ ਨਹੀਂ ਇਹਦੇ ਵਿੱਚ ਕੁਛ ਵੀ। ਇਹ ਸਿਰਫ ਫੋਨ ਦਾ ਭਾਰ ਹੀ ਚੱਕ ਸਕਦੀ ਹੈ, ਨਾ ਤਾਂ ਗਲਾਸ ਚੱਕ ਕੇ ਧੋ ਸਕਦੀ ਹੈ, ਨਾ ਇੱਥੋਂ ਚੱਕ ਕੇ ਉੱਥੇ ਰੱਖ ਰੱਖ ਸਕਦੀ ਹੈ ਗਲਾਸ, ਨਾ ਇਹ ਆਟੇ ਨੂੰ ਮੁੱਕੀ ਦੇ ਸਕਦੀ ਹੈ। ਆਟੇ ਨੂੰ ਮੁੱਕੀ ਵੀ ਕਿੱਥੋਂ ਦਊਗੀ, ਆਟਾ ਇਕੱਠਾ ਹੀ ਨਹੀਂ ਕਰ ਸਕਦੀ, ਉਹਦੇ ਇਹਦੇ ਉਂਗਲਾਂ ਵਿੰਗੀਆਂ ਟੇਢੀਆਂ ਹੋ ਜਾਣਗੀਆਂ। ਝਾੜੂ ਚੱਕੂਗੀ ਤਾਂ ਇਹਦਾ ਗੁੱਟ ਟੁੱਟ ਜਾਣਾ ਵਾ। ਕੰਮ ਕਰ ਹੀ ਨਹੀਂ ਸਕਦੀ, ਬਾਹਲੀ ਨਾਜ਼ੁਕ ਪਰੀ ਲੈ ਕੇ ਆਇਆ ਬਿਕਰਮ ਤਾਂ। ਇਹ ਪਰੀ ਸਿਰਫ ਲੋਕਾਂ ਸਾਹਮਣੇ ਫ੍ਰੀ 'ਚ ਮੁਜਰਾ ਕਰੂਗੀ ਤੇ ਪੈਸੇ ਕਮਾਊਗੀ।
ਲਾ ਕੇ ਨਹੀਂ ਗਏ ਅਸੀਂ ਉਹ ਦੂਜੀ ਫਰਿੱਜ ਫਰਿੱਜ ਪਤਾ ਨਹੀਂ ਕਿਹਨੇ ਬੰਦ ਕੀਤੀ ਸੀਗੀ।
ਫਰਿੱਜ ਪਤਾ ਨੀ ਕਿਹਨੇ ਬੰਦ ਕੀਤੀ ਹੁਣ। ਆਟਾ ਖਰਾਬ ਹੋ ਗਿਆ। ਹੁਣ ਚਲਾਈ ਆ ਤਾਪ ਦੀ।
ਹਾਏ, ਮੈਂ ਨਾ ਉਹਦੇ ਇੱਕ ਵਾਰ ਵੀਡੀਓ ਬਣਾਈ ਸੀਗੀ ਜਿਹਦੇ ਵਿੱਚ ਕਿਰਨ ਬਾਲਾ ਹਫ਼ਤੇ ਦਾ ਇਕੱਠਾ ਆਟਾ ਗੁੰਨ ਕੇ ਰੱਖੀ ਜਾਂਦੀ ਸੀ। ਉਦੋਂ ਤਾਂ ਹਜੇ ਗਰਮੀਆਂ ਸੀਗੀਆਂ, ਮੈਂ ਤਾਂ ਕਿਤੇ ਇੱਕ ਅੱਧੀ ਵਾਰ ਕੀਤਾ ਹੋਊਗਾ, ਮੈਨੂੰ ਨਹੀਂ ਪਤਾ ਸੀਗਾ ਹਰ ਵਾਰੀ ਐਂ ਕਰਦੀ ਹੈ। ਹੁਣ ਵੀ ਬਿਕਰਮ ਨੂੰ ਵੇਖ ਲਓ, ਅਮਨ ਕੋਲੋਂ ਆਇਆ, ਹੁਣ ਬਿਕਰਮ ਨੂੰ ਕੀ ਕਹੀ ਜਾਂਦੀ ਪ੍ਰੀਤੀ, ਕਿਰਨ ਬਾਲਾ ਵੀ ਆਖੇ ਫਰਿੱਜ ਪਤਾ ਨਹੀਂ ਕਿਹਨੇ ਬੰਦ ਕਰਤੀ, ਫਰਿੱਜ ਚਲਾਉਣੀ ਭੁੱਲ ਗਏ, ਫਰਿੱਜ ਬੰਦ ਰਹਿ ਗਈ ਤੇ ਹੁਣ ਆ ਕੇ ਵੇਖਿਆ ਜਿਹੜਾ ਆਟਾ ਗੁੰਨਿਆ ਪਿਆ ਸੀ ਉਹ ਖਰਾਬ ਹੋ ਗਿਆ ਤੇ ਹੁਣ ਰੋਟੀਆਂ ਕਾਹਦੀਆਂ ਪਕਾਵਾਂਗੇ। ਦਰ ਫਿੱਟੇ ਮੂੰਹ ਤੁਹਾਡੇ, ਜਦੋਂ ਤੁਸੀਂ ਕਿਤੇ ਜਾਂਦੇ ਆ ਉੱਥੋਂ ਆਉਣ ਦਾ ਪਰ ਆ ਕੇ ਜਿਹੜੀ ਤੁਸੀਂ ਰੋਟੀ ਪਾਣੀ ਖਾਣੀ ਉਹਦਾ ਵੀ ਪ੍ਰਬੰਧ ਕਰਕੇ ਰੱਖ ਜਾਂਦੇ ਵੀ ਹਾਂ ਆ ਕੇ ਕੁਛ ਕਰਨਾ ਨਾ ਪਊਗਾ।
ਅਮਨ ਕੋਲ ਜਾਣ ਲੱਗੇ ਆਟਾ ਗੁੰਨ ਕੇ ਰੱਖ ਗਏ ਵੀ ਹਾਂ, ਜਦੋਂ ਆਵਾਂਗੇ ਤਾਂ ਉਹੀ ਆਟਾ ਪਕਾ ਕੇ ਖਾ ਲਾਂਗੇ। ਫਿੱਟੇ ਜੇ ਹਾਲ ਤੁਹਾਡੇ ਆਪ ਦਾ ਨਹੀਂ, ਜਵਾਕਾਂ ਦਾ ਧਿਆਨ ਕਰ ਲਓ, ਇੰਨਾ ਬੇਹਾ ਆਟਾ ਖਵਾਈ ਜਾਂਦੇ ਤੁਸੀਂ। ਚੱਲ ਮੰਨਿਆ ਸੁਬਾਹ ਦਾ ਚੱਕਿਆ ਸ਼ਾਮ ਨੂੰ ਪਕਾ ਤਾ, ਇਹ ਤਾਂ ਨਹੀਂ ਗਾ ਵੀ ਹਫ਼ਤੇ ਹਫ਼ਤੇ ਦਾ ਆਟਾ ਇਕੱਠਾ ਹੀ ਗੁੰਨ ਕੇ ਰੱਖ ਦਵੋ। ਤੁਹਾਡੀ ਤਾਂ ਜਮਾਂ ਹੀ ਸ਼ਰਮ ਲੱਥੀ ਵੀ ਆ, ਇੰਨਾ ਸੁਸਤੀ ਮਾ ਟੱਬਰ ਆ ਤੁਹਾਡਾ, ਹੱਡ ਹਿਲਾ ਕੇ ਜਮਾਂ ਹੀ ਨਹੀਂ ਖੁਸ਼ ਗੇ ਤੁਸੀਂ।
ਹਾਂਜੀ ਜੀ, ਅਸੀਂ ਪਹੁੰਚ ਚੁੱਕੇ ਹਾਂ ਪਿੰਨੀਆਂ ਲੈਣ ਲਈ, ਪਿੰਨੀਆਂ ਸੌਰੀ ਪਿੰਨੀਆਂ ਦਾ ਸਮਾਨ ਲੈਣ ਲਈ।
ਕਿਵੇਂ ਤੂੰ ਕੱਲੀ ਆਈ ਅੱਧੀ ਰਾਤ ਨੂੰ ਪਿੰਨੀਆਂ ਦਾ ਸਮਾਨ ਲੈਣ ਲਈ? ਦਿਨੇ ਨਹੀਂ ਆਇਆ ਜਾਂਦਾ ਸੀਗਾ?
ਲੈ ਲਿਆ ਸਮਾਨ? ਪਿੰਨੀਆਂ ਦੀਆਂ ਤਿਆਰੀਆਂ ਹੋ ਰਹੀਆਂ।
ਅੱਛਾ, ਬਿਕਰਮ ਦੇ ਨਾਲ ਆਈ ਹੈ, ਜਵਾਕਾਂ ਨੂੰ ਘਰੇ ਛੱਡ ਕੇ ਆਈ ਹੈ। ਵੇਖ ਲਓ ਇਹ ਮਹਾਰਾਣੀ ਤੋਰੇ ਫੇਰੇ ਨੂੰ ਕਿੰਨੀ ਹੁਸ਼ਿਆਰ ਆ, ਹਨਾ। ਤੋਰੇ ਫੇਰੇ ਵੇਲੇ ਮਿੰਟ 'ਚ ਤਿਆਰ ਹੋ ਜਾਂਦੀ ਹੈ, ਠੀਕ ਠਾਕ ਹੋ ਜਾਂਦੀ ਹੈ। ਜੇ ਬਿਮਾਰ ਹੋ ਗਈ ਨਾ ਤਾਂ ਵੀ ਠੀਕ ਹੋ ਜਾਂਦੀ ਹੈ ਵੀ ਹੁਣ ਤੋਰਾ ਫੇਰਾ ਕਰਨ ਜਾਣਾ ਅਸੀਂ। ਅਤੇ ਜਦੋਂ ਘਰੇ ਕੰਮ ਕਰਨਾ ਹੁੰਦਾ, ਉਹਦੇ ਮਾਂ ਦੀ ਧੀ ਨੂੰ ਮੌਤ ਪੈ ਜਾਂਦੀ ਹੈ। ਕੰਮ ਕਰਕੇ ਜਮਾਂ ਖੁਸ਼ ਨਾ ਇਹ ਆਪਦੇ ਆਪਦੇ ਜੰਮੇ ਜਵਾਕ ਨਹੀਂ ਸੰਭਾਲ ਕੇ ਖੁਸ਼। ਜੇ ਸੌਤੇਲੀ ਹੁੰਦੀ ਫਿਰ ਤਾਂ ਇਹਨੇ ਕੰਧਾਂ 'ਚ ਮਾਰ ਮਾਰ ਵੀ ਮਾਰ ਦੇਣੇ ਸੀ, ਟਪਾ ਦੇਣੇ ਸੀ ਜਵਾਕ। ਅਤੇ ਆਈ ਅੱਧੀ ਰਾਤ ਨੂੰ ਬਾਹਰ ਆ ਇਹ, ਅਤੇ ਇੰਨਾ ਤਿਆਰ ਸ਼ਿਆਰ ਹੋਣ ਦੀ ਕੀ ਲੋੜ ਸੀ? ਅੱਧੀ ਰਾਤ ਨੂੰ ਬਾਹਰ ਆਈ ਹੈ ਤੂੰ? ਅੱਧੀ ਰਾਤ ਨੂੰ ਬਾਹਰ ਆਉਣ ਵਾਸਤੇ ਸਿਰਫ ਸਿਰਫ ਪਿੰਨੀਆਂ ਦਾ ਸਮਾਨ ਲੈਣ ਆਈ, ਉਹਦੇ ਵਾਸਤੇ ਵੀ ਤਿਆਰ ਸ਼ਿਆਰ ਹੋਣ ਆਈ ਹੈ। ਨਾਲੇ ਪਿੰਨੀਆਂ ਦਾ ਸਮਾਨ ਲੈਣਾ ਕੋਈ ਪਹਾੜ ਨਹੀਂ ਚੱਕ ਕੇ ਘਰੇ ਲੈ ਕੇ ਜਾਣਾ ਵੀ ਤੁਸੀਂ ਦੋ ਜਣੇ ਚਾਹੀਦੇ। ਪਿੰਨੀਆਂ ਦਾ ਸਮਾਨ ਇਕੱਲਾ ਬਿਕਰਮ ਵੀ ਲਿਆ ਸਕਦਾ। ਅੱਧੀ ਰਾਤ ਨੂੰ ਜਨਾਨੀ, ਕੀ ਗੱਲ ਅੱਧੀ ਰਾਤ ਨੂੰ ਜਨਾਨੀ ਵੇਚਣ ਗਿਆ ਸੀਗਾ ਆਪਦੀ ਬਾਹਰ, ਤਾਂ ਹੀ ਇੰਨਾ ਤਿਆਰ ਸ਼ਿਆਰ ਹੋ ਕੇ ਗਈ ਹੈ। ਹਰੇਕ ਕੰਮ ਵਾਸਤੇ ਤੁਹਾਨੂੰ ਜਨਾਨੀ ਨਾਲ ਚਾਹੀਦੀ ਹੈ, ਹਰੇਕ ਕੰਮ ਵਾਸਤੇ। ਕਦੇ ਤਾਂ ਜਨਾਨੀ ਨੂੰ ਆਫ ਕੈਮਰਾ ਘਰੇ ਬਿਠਾ ਦਿਆ ਕਰੋ। ਅਤੇ ਹਾਂਜੀ, ਜਾਂਦੇ ਜਾਂਦੇ ਹੁਣ ਥੋੜ੍ਹੀ ਜਿਹੀ ਅੰਮ੍ਰਿਤਾ ਬਾਰੇ ਗੱਲ ਕਰ ਲਈਏ। ਦੋ ਤਿੰਨ ਦਿਨ ਹੋ ਗਏ ਨੇ ਵੀਡੀਓਜ਼ ਪਾਉਣੀਆਂ ਬੰਦ ਕਰਤੀਆਂ। ਪਹਿਲਾਂ ਰਿਪਲਾਈ ਦੇ ਕੇ ਵੀਡੀਓਜ਼ ਪਾਈਆਂ, ਦੋ ਕੁ ਦਿਨ ਕਮੈਂਟ ਆਫ ਕਰਕੇ ਪਾਈਆਂ, ਹੁਣ ਵੀਡੀਓਜ਼ ਬੰਦ ਹੀ ਕਰਤੀਆਂ, ਪਾਈਆਂ ਹੀ ਨਹੀਂ ਹੋਣੇ ਨੇ। ਕੀ ਗੱਲ ਬਾਈ, ਹੁਣ ਤੇਰਾ ਸੱਚ ਸਾਰਿਆਂ ਦੇ ਸਾਹਮਣੇ ਆ ਗਿਆ ਤਾਂ ਕਰਕੇ ਵੀਡੀਓਜ਼ ਪਾਉਣੀਆਂ ਬੰਦ ਕਰ ਦਿੱਤੀਆਂ, ਜਾਂ ਤੂੰ ਸੱਚੀ ਆ ਪਰ ਤੇਰੇ ਕੋਲ ਸਵਾਲਾਂ ਦੇ ਜਵਾਬ ਹੈ ਨਹੀਂ ਤਾਂ ਕਰਕੇ ਵੀਡੀਓਜ਼ ਬੰਦ ਕਰਤੀਆਂ, ਜਾਂ ਫਿਰ ਤੂੰ ਹਜੇ ਜਿਹੜੇ ਸਬੂਤ ਆਪਦੇ ਨਕਲੀ ਤਿਆਰ ਕਰੀ ਜਾਂਦੀ ਹੈ, ਨਕਲੀ ਸਬੂਤ ਤਿਆਰ ਕਰਕੇ ਉਹ ਸਾਰਿਆਂ ਦੇ ਸਾਹਮਣੇ ਪੇਸ਼ ਕਰੇਂਗੀ, ਉਹਨਾਂ 'ਚ ਤੈਨੂੰ ਟਾਈਮ ਚਾਹੀਦਾ ਉਹਦੇ ਲਈ ਤਾਂ ਕਰਕੇ ਵੀਡੀਓਜ਼ ਬੰਦ ਕਰਤੀਆਂ। ਕੀ ਗੱਲ, ਕਿਉਂਕਿ ਤੇਰੇ ਹੋਰ ਸਕਰੀਨਸ਼ਾਟ ਸਾਹਮਣੇ ਆਏ ਆ। ਹੁਣ ਮੈਂ ਅੱਗੇ ਨਾ ਸਕਰੀਨਸ਼ਾਟ ਲਾਉਂਗੀ, ਤੁਸੀਂ ਸਾਰੇ ਜਾਣੇ ਵੇਖੋ ਤੇ ਫਿਰ ਗੱਲ ਕਰੂੰਗੀ। ਕੱਲਾ ਕੱਲਾ ਸਕਰੀਨਸ਼ਾਟ ਧਿਆਨ ਨਾਲ ਵੇਖੋ। ਦੇਖ ਲਏ ਸਕਰੀਨਸ਼ਾਟ ਹੁਣ ਤੁਸੀਂ? ਇਹ ਉਹ ਸਕਰੀਨਸ਼ਾਟ ਆ ਹਜੇ ਜਿਨ੍ਹਾਂ ਨੇ ਭੇਜਿਆ, ਹਜੇ ਕਈਆਂ ਨੇ ਸਕਰੀਨਸ਼ਾਟ ਭੇਜੇ ਨਹੀਂ, ਡਰਦਿਆਂ ਨੇ, ਪਤਾ ਨਹੀਂ ਡਰ ਆ ਕਿ ਪਤਾ ਨਹੀਂ ਕੀ ਗੱਲ, ਸਕਰੀਨਸ਼ਾਟ ਹਜੇ ਕਈ ਭੇਜਦੇ ਨਹੀਂ ਪਏਗੇ ਵੀ ਸਾਡਾ ਨਾਮ ਨਾ ਸਾਹਮਣੇ ਆਵੇ, ਅਸੀਂ ਆਪਦਾ ਨਾਮ ਨਹੀਂ ਲੈਣਾ। ਉਹਨਾਂ ਨੂੰ ਕਿਹਾ ਵੀ ਤੁਹਾਡਾ ਨਾਮ ਸਾਹਮਣੇ ਨਹੀਂ ਆਉਂਦਾ, ਪਰ ਫਿਰ ਵੀ ਉਹ ਭੇਜਦੇ ਨਹੀਂ ਪਏ। ਉਹਨਾਂ ਨੇ ਦੱਸਤਾ ਵੀ ਹਾਂ ਸਾਡੇ ਕੋਲੋਂ ਵੀ ਲਏ ਆ ਤੇ ਉਹ ਵੀ ਬਾਹਰੋਂ ਹੀ ਆ ਕਈ ਲੋਕ।
ਵੀ ਬਾਹਰਲਿਆਂ ਕੋਲੋਂ ਇਹਨੇ ਇੰਨੇ ਇੰਨੇ ਲੈ ਲਏ ਆ, ਜਿਹੜੇ ਇੱਧਰੋਂ ਲਏ ਉਹਨੇ ਤਾਂ ਗੱਲ ਹੀ ਛੱਡ ਦੋ, ਬਾਹਰਲੇ ਲੋਕਾਂ ਨੂੰ ਵੀ ਨਹੀਂ ਛੱਡਿਆ ਨੇ ਤਾਂ। ਕੈਨੇਡਾ, ਆਸਟ੍ਰੇਲੀਆ, ਯੂਕੇ ਸਾਰਿਆਂ ਤੋਂ ਹੀ ਲੈ ਲਏ ਨੇ ਪੈਸੇ। ਭੈਣੇ ਇੰਨੀ ਭੁੱਖੀ ਹੈ, ਢਾਈ ਕਰੋੜ ਦੀ ਤੇਰੀ ਕੋਠੀ ਹੈ, ਤੇਰੇ ਕੋਲ ਕੱਲੀ ਕੋਲ ਆਪਦੀ ਅੱਡ ਗੱਡੀ ਹੈ, ਹੈਂ। ਮਾਂ ਪਿਓ ਤੇਰੇ ਸਰਕਾਰੀ ਨੌਕਰੀ ਲੱਗੇ ਵੇ ਆ, ਪਿਓ ਤੇਰਾ ਤਾਂ ਸੌਰੀ ਭਰਾ ਤੇਰਾ ਤਾਂ ਕੰਮ ਕਰਦਾ ਹੈ ਸ਼ਰਾਬ ਦੇ ਠੇਕਿਆਂ ਦਾ, ਭਾਬੀ ਤੇਰੀ ਤਾਂ ਸਰਕਾਰੀ ਉਹ ਟੀਚਰ ਆ, ਤੇ ਤਾਂ ਵੀ ਤੈਨੂੰ ਇੰਨੀ ਲੋੜ ਪੈ ਗਈ। ਕੀ ਗੱਲ, ਤੁਸੀਂ ਕਿਸੇ ਦਾ ਕਰਜ਼ਾ ਦੇਣਾ ਸੀਗਾ? ਜਿਹੜੇ ਤੁਹਾਡੇ ਕੋਲ ਪੈਂਤੀ ਖਣੀ ਪੱਚੀ ਕਿੰਨੇ ਕਿੱਲੇ ਪੈਲੀ, ਉਹ ਵੀ ਤੁਹਾਨੂੰ ਥੋੜ੍ਹੀ ਪੈਂਦੀ ਵੀ ਤੁਹਾਡੇ ਤੋਂ ਕਿਸੇ ਦਾ ਕਰਜ਼ਾ ਨਹੀਂ ਲਾਹਿਆ ਜਾਂਦਾ ਹੈਗਾ। ਕੀ ਗੱਲ, ਇੰਨੀ ਕਾਹਦੀ ਲੋੜ ਪੈ ਗਈ ਪੈਸਿਆਂ ਦੀ? ਕਿ ਆਪਦੇ ਵਿਆਹ ਵਾਸਤੇ ਦਾਜ ਇਕੱਠਾ ਕਰੀ ਜਾਂਦੀ ਐ? ਦਾਜ ਕਾਹਦਾ, ਦਾਜ ਵਾਸਤੇ ਆਪਦੇ ਵਿਆਹ ਵਾਸਤੇ ਪੈਸੇ ਇਕੱਠੇ ਕਰੀ ਜਾਂਦੀ ਵੀ ਹਾਂ ਜਦੋਂ ਵਿਆਹ ਹੋਊਗਾ ਤੇਰਾ ਤੂੰ ਆਪਦੇ ਪੈਸਿਆਂ ਨਾਲ ਹੀ ਕਰੇਂਗੀ। ਤੇਰੇ ਘਰਦਿਆਂ ਨੇ ਕਹਿਤਾ ਹੋਊਗਾ ਵੀ ਹਾਂ ਆਪੇ ਆਪਦਾ ਜਿਵੇਂ ਮਰਜ਼ੀ ਕਰ, ਜਿਵੇਂ ਮਰਜ਼ੀ ਨਾ ਕਰ, ਵੀ ਅਸੀਂ ਨਹੀਂ ਕਰਨਾ, ਤਾਂ ਕਰਕੇ ਪੈਸੇ ਇਕੱਠੇ ਕਰਦੀ ਹੋਏਂਗੀ। ਇੰਨੀ ਕਾਹਦੀ ਲੋੜ ਪੈ ਗਈ ਤੈਨੂੰ ਪੈਸਿਆਂ ਦੀ? ਨਾ ਤੂੰ ਕੋਈ ਸਟੇਟਮੈਂਟ ਦਿੰਨੀ ਪਈ ਆ, ਫਿਰ ਸਟੇਟਮੈਂਟ ਵੀ ਨਹੀਂ ਦਿਖਾਉਂਦੀ, ਅੱਗੋਂ ਤੂੰ ਸਿੱਧਾ ਰਿਪਲਾਈ ਪਾਤਾ ਖੱਚ। ਜਨਾਨੀਆਂ ਜਿਹੜੇ ਕਿੰਨਾਂ ਨੇ ਉਦੋਂ ਵੀਡੀਓ ਪਾਈ ਸੀਗੀ, ਅਮਨਦੀਪ ਨੇ ਪਾਈ ਸੀਗੀ, ਐਸ ਟੂ ਆਰ ਟੂ ਨੇ ਪਾਈ ਸੀ ਤੇ ਰਿਐਕਸ਼ਨ ਕੁੜੀ ਨੇ ਪਾਈ ਸੀਗੀ। ਉਹਨਾਂ ਤੋਂ ਗਾਲਾਂ ਕੱਢ ਕੇ ਰਿਪਲਾਈ ਵੀਡੀਓ ਪਾ ਦੀ, ਆਖੇ ਮੇਰੀ ਫਸਟ ਤੇ ਲਾਸਟ ਵੀਡੀਓ ਆ, ਬਾਅਦ ਚ ਮੈਂ ਕੋਈ ਵੀਡੀਓ ਨਹੀਂ ਪਾਉਣੀ ਗੀ। ਅੱਛਾ ਤੂੰ ਗਾਲਾਂ ਕੱਢ ਕੇ ਸਾਰਤਾ ਹੈ, ਉਹਦੇ 'ਚ ਇੱਕ ਛੋਟੀ ਜਿਹੀ ਵੀਡੀਓ ਦਿਖਾ ਦਿੱਤੀ ਜਿਹਦੇ ਵਿੱਚ ਪਸ਼ੂ ਆ। ਇੱਥੋਂ ਕੀ ਸਾਬਤ ਹੁੰਦਾ ਵਾ? ਕੱਖ ਵੀ ਨਹੀਂ ਸਾਬਤ ਹੁੰਦਾ ਇੱਥੋਂ। ਤੇ ਤੂੰ ਕਹਤਾ ਮੇਰੀ ਫਸਟ ਤੇ ਲਾਸਟ ਵੀਡੀਓ ਆ, ਤਾਂ ਕਿ ਜੇ ਕੋਈ ਤੈਨੂੰ ਕਵੇ ਵੀ ਰਿਪਲਾਈ ਪਾ, ਤੂੰ ਰਿਪਲਾਈ ਪਾਵੇਂ ਨਾ। ਜੇ ਤੇਰੇ ਤੋਂ ਕੋਈ ਸਵਾਲ ਕਰੇ ਤਾਂ ਉਹਦਾ ਤੇ ਕੋਈ ਤੈਨੂੰ ਪਤਾ ਵੀ ਤੇਰੇ ਕੋਲ ਜਵਾਬ ਹੈ ਨਹੀਂਗਾ, ਤੂੰ ਜਵਾਬ ਦੇ ਵੀ ਨਹੀਂ ਸਕਦੀ, ਤਾਂ ਕਰਕੇ ਕਹਿ ਤਾ ਵੀ ਹਾਂ ਮੇਰੇ ਤੋਂ ਨਾ ਕੋਈ ਸਵਾਲ ਪੁੱਛੇ, ਸਵਾਲ ਪੁੱਛੂਗਾ ਮੈਂ ਕਹਿ ਤਾਂ ਦਿੱਤਾ ਹੀ ਮੇਰੀ ਲਾਸਟ ਵੀਡੀਓ, ਮੈਂ ਹੁਣ ਕੋਈ ਰਿਪਲਾਈ ਵੀਡੀਓ ਨਹੀਂ ਪਾਉਣੀ ਤੇ ਮੈਂ ਜਵਾਬ ਕਾਹਤੋਂ ਦਊਂਗੀ। ਇੱਕੋ ਵੀਡੀਓ ਦੇ ਵਿੱਚ ਫਾਹਾ ਵੜ ਤਾਂ ਗਾਲਾਂ ਵੀ ਕੱਢਤੀਆਂ, ਨਕਲੀ ਸਬੂਤ ਇੱਕ ਪੇਸ਼ ਕਰਤਾ, ਹੁਣ ਪਤਾ ਨਹੀਂ ਵੀਡੀਓ ਨਹੀਂ ਪਾਉਂਦੀ ਕੀ ਗੱਲ, ਹੋਰ ਨਕਲੀ ਸਬੂਤ ਤਿਆਰ ਕਰੀ ਜਾਂਦੀ ਆ। ਹੁਣ ਇਹ ਤੇਰੀ ਇੱਕ ਗੱਲ ਮੰਨਦੇ ਆਪਾਂ ਇੱਥੇ ਵੀ ਜਿਹੜੇ ਤੂੰ ਦੋ ਤਿੰਨ ਹੈਲਪ ਕਹੀਆਂ ਸੀਗੀਆਂ, ਇੱਕ ਦਿਨ ਮੈਂ ਅੱਜ ਲਾਈਵ ਲਾਈਵ ਹੋਈ ਸੀਗੀ ਵੀਰੇ ਨਾਲ, ਉਦਣ ਵੀ ਮੈਂ ਗੱਲ ਕੀਤੀ ਸੀ ਲਾਈਵ ਦੇ ਵਿੱਚ ਵੀ ਉਹ ਮੰਨ ਲਿਆ ਤੂੰ ਹੈਲਪ ਕੀਤੀ ਹੈ ਲੋਕਾਂ ਦੀ, ਠੀਕ ਆ, ਮੰਨ ਲਿਆ ਸੀ, ਸਬੂਤ ਹੈ ਨਹੀਂ ਤੇਰੇ ਕੋਲ, ਅਗਲੇ ਸਾਹਮਣੇ ਨਹੀਂ ਆਉਣਾ ਚਾਹੁੰਦੇ, ਅਸੀਂ ਮੰਨ ਲਿਆ ਤਾਂ ਵੀ ਤੂੰ ਉਹਨਾਂ ਦੀ ਹੈਲਪ ਕੀਤੀ ਹੈ। ਪਰ ਜਿਹੜੇ ਤੂੰ ਆਪਦੇ ਪਰਸਨਲ ਯੂਜ਼ ਲਈ ਪੈਸੇ ਲਏ ਆ, ਉਹ ਕਾਹਤੋਂ ਲਏ ਆ? ਉਹਦਾ ਕੀ ਰੀਜ਼ਨ ਸੀਗਾ? ਕਦੇ ਕੁੱਕੂ ਐਫ ਐਮ ਦਾ ਸਬਸਕ੍ਰਿਪਸ਼ਨ ਲੈਣਾ, ਕਦੇ ਐਮਰਜੈਂਸੀ ਚਾਹੀਦੇ ਤੈਨੂੰ, ਕਦੇ ਗੱਡੀ ਦਾ ਇੰਸ਼ੋਰੈਂਸ ਕਰਾਉਣਾ, ਕਦੇ ਦੋ ਰੁਪਏ ਮੰਗਦੀ ਪਈ ਹੈ ਕਿਸੇ ਤੋਂ, ਕਦੇ ਦੋ ਹਜ਼ਾਰ ਮੰਗਦੀ ਪਈ ਹੈ। ਇਹ ਕਾਹਦੇ ਵਾਸਤੇ ਮੰਗੇ ਸੀਗੇ? ਕੀ ਗੱਲ, ਇੰਨਾ ਘਰੇ ਪੈਸਾ ਫਿਰ ਵੀ ਤੈਨੂੰ ਘਰ ਦੇ ਤੇਰੇ ਪੈਸੇ ਨਹੀਂ ਦਿੰਦੇ ਗੇ? YouTube ਤੋਂ ਤੈਨੂੰ ਪੇਮੈਂਟ ਆਉਂਦੀ ਹੈ, ਉਹਦੇ ਨਾਲ ਵੀ ਨੀ ਤੇਰਾ ਸਰਦਾ, ਉਹ ਵੀ ਥੋੜ੍ਹਾ ਪੈ ਜਾਂਦਾ ਤੈਨੂੰ। ਉਹ ਕਾਹਦੇ ਵਾਸਤੇ ਮੰਗੇ ਸੀਗੇ? ਜਿਹੜੇ ਲੋਕਾਂ ਦੀ ਹੈਲਪ ਲਈ ਤੂੰ ਪੈਸੇ ਮੰਗੇ ਉਹ ਤਾਂ ਅਲੱਗ ਛੱਡ ਦੋ ਚਲੋ, ਤੇ ਜਿਹੜੇ ਤੂੰ ਖੁਦ ਲਈ ਪੈਸੇ ਮੰਗੇ ਉਹ ਕਾਹਤੋਂ ਮੰਗੇ ਆ? ਉਹਦਾ ਕੋਈ ਜਵਾਬ ਹੈਗਾ ਤੇਰੇ ਕੋਲ?
ਹੁਣ ਆਹ ਸਕਰੀਨਸ਼ਾਟ ਤੁਸੀਂ ਦੇਖਿਆ, ਇਹਦੇ ਟਾਈਮਿੰਗ ਕਦੋਂ ਦੀ ਹੈ? ਸੁਬਾਹ ਦੀ ਸਾਢੇ ਅੱਠ ਵਜੇ ਦੀ ਟਾਈਮਿੰਗ ਆ, ਅੱਠ ਵੱਜ ਕੇ ਪੱਚੀ ਮਿੰਟ ਤੇ ਕਿਸੇ ਨੂੰ ਮੈਸੇਜ ਕਰੀ ਜਾਂਦੀ ਹੈ ਵੀ ਆਪਦੇ ਫਰੈਂਡਸ ਨੂੰ ਵੀ ਕਹੋ ਵੀ ਉਹ ਵੀ ਡੋਨੇਸ਼ਨ ਕਰਨ, ਉਹ ਵੀ ਆਪਦਾ ਪੈਸਾ ਅੰਮ੍ਰਿਤਾ ਕੋਲ ਲੁਟਾਉਣ। ਅੰਮ੍ਰਿਤਾ ਨਾਲ ਠੱਗਣ ਚੱਲੀ ਤਾਂ ਠੱਗ ਜਾਣ ਉਹਦੇ ਕੋਲੋਂ। ਵੀ ਸੁਬਾਹ ਉੱਠਣ ਸਾਰ ਹੀ ਤਾਂ ਸ਼ੁਰੂ ਹੋ ਜਾਂਦੀ ਹੈ ਲੋਕਾਂ ਨੂੰ ਠੱਗਣ ਦੇ ਵਾਸਤੇ। ਅਗਲੇ ਨੇ ਪਤਾ ਨਹੀਂ ਚਾਹ ਦੀ ਘੁੱਟ ਪੀਤੀ ਹੁੰਦੀ ਉੱਠ ਕੇ ਕਿ ਨਹੀਂ ਪੀਤੀ ਹੁੰਦੀ, ਉੱਠ ਕੇ ਫੋਨ। ਅੱਜ ਕੱਲ੍ਹ ਲੋਕੀ ਸਾਰੇ ਸਾਰੇ ਵਿੱਚ ਮੈਂ ਵੀ ਇਨਕਲੂਡ ਆ, ਸਾਰੇ ਉੱਠ ਕੇ ਪਹਿਲਾਂ ਫੋਨ ਵੇਖਦੇ ਆ, ਠੀਕ ਆ, ਵੀ ਸਾਨੂੰ ਕੀ ਮੈਸੇਜ ਆ, ਕੀ ਅਪਡੇਟ ਹੈ, ਰਾਤ ਕੋਈ ਸਾਨੂੰ ਕਿਸੇ ਨੇ ਕਾਲ ਕੀਤਾ, ਕੋਈ ਐਮਰਜੈਂਸੀ ਕਾਲ ਹੋਊਗੀ, ਮੈਸੇਜ ਆਇਆ ਹੋਊਗਾ, ਆਪਾਂ ਨੂੰ ਨਹੀਂ ਸੁੱਤੇ ਪਏ ਨੂੰ ਪਤਾ ਲੱਗਦਾ, ਸਾਰੇ ਉੱਠ ਕੇ ਵੇਂਹਦੇ ਆ, ਠੀਕ ਆ। ਤੇ ਅਗਲੇ ਨੇ ਚਾਹ ਦੀ ਇੱਕ ਦੋ ਘੁੱਟ ਪਤਾ ਨਹੀਂ ਪੀਤੀ ਹੁੰਦੀ ਹੈ ਕਿ ਨਹੀਂ ਪੀਤੀ ਹੁੰਦੀ, ਉੱਠਣ ਸਾਰ ਪਹਿਲਾਂ ਅਗਲਾ ਫੋਨ ਚੱਕਦਾ ਤੇ ਫੋਨ ਖੋਲ੍ਹਣ ਸਾਰ ਉੱਤੇ ਤੇਰਾ ਮੈਸੇਜ ਆਇਆ ਪਿਆ ਹੋਵੇ ਵੀ ਹਾਂ ਭਾਈ ਡੋਨੇਸ਼ਨ ਕਰ ਦਿਓ, ਹੈਲਪ ਕਰਨੀ ਹੈ ਕਿਸੇ ਦੀ। ਕੀ ਗੱਲ, ਜੇ ਅਗਲੇ ਤੇਰੇ ਪਰਸਨਲ ਟੱਚ ਦੇ ਵਿੱਚ ਹੈਗੇ ਆ ਤੇ ਉਹਨਾਂ ਨੇ ਠੇਕਾ ਲਿਆ ਵਾ ਹੈਲਪ ਕਰਨ ਦਾ, ਸਿਰਫ ਉਹੀ ਹੈਲਪ ਕਰਨਗੇ, ਤੂੰ ਹੈਲਪ ਲੈਣੀ ਹੈ ਵੀਡੀਓ ਦੇ ਵਿੱਚ ਬੋਲ ਵਿਦ ਸਬੂਤ ਵੀ ਹਾਂ ਇਹਨਾਂ ਨੂੰ ਹੈਲਪ ਚਾਹੀਦੀ ਹੈ ਤੇ ਉਹਨਾਂ ਦਾ ਅਕਾਊਂਟ ਨੰਬਰ, ਉਹਨਾਂ ਦਾ ਸਕੈਨਰ ਦੇ। ਜੇ ਤੇ ਪਰਸਨਲੀ ਟੱਚ ਦੇ ਵਿੱਚ ਹੈਗੇ, ਉਹਨਾਂ ਨੇ ਠੇਕਾ ਤਾਂ ਨਹੀਂ ਲਿਆ। ਅਗਲਿਆਂ ਦੇ ਘਰੇ ਭਲਾ ਦੀ ਸੌ ਪ੍ਰੋਬਲਮ ਹੋਵੇ, ਉਹਨਾਂ ਨੂੰ ਪੈਸਿਆਂ ਦੀ ਲੋੜ ਹੋਵੇ ਤਾਂ ਪੈਸਾ ਤੈਨੂੰ ਤੁੰਨੀ ਜਾਣ, ਕੀ ਗੱਲ? ਜੇ ਤੂੰ ਅਮੀਰ ਹੈ ਇਹਦਾ ਮਤਲਬ ਇਹ ਤਾਂ ਨਹੀਂ ਸਾਰੇ ਅਮੀਰ ਫਿਰਦੇ, ਜਾਂ ਤੁਹਾਡੇ ਘਰੇ ਕੋਈ ਪ੍ਰੋਬਲਮ ਹੈ ਨਹੀਂ ਗੀ, ਇਹਦਾ ਮਤਲਬ ਇਹ ਤਾਂ ਨਹੀਂ ਗਾ ਵੀ ਹੋਰ ਕਿਸੇ ਦੇ ਘਰੇ ਪ੍ਰੋਬਲਮ ਹੈ ਨਹੀਂ ਗੀ। ਅਮੀਰ ਹੋਣ ਦੇ ਨਾਲ ਨਾਲ ਤੇਰਾ ਦਿਲ ਵੀ ਥੋੜ੍ਹਾ ਭੈਣੇ, ਫਿਰ ਤੈਨੂੰ ਮੈਂ ਦੱਸ ਦਵਾਂ। ਤਾਂ ਹੀ ਤੂੰ ਆਪਦੀ ਗੱਡੀ, ਤੂੰ ਕਹਿੰਦੀ ਸੀ ਨਾ ਕਿਸੇ ਭੈਣ ਨੇ ਜਿਹਦੇ ਚੂਲਾ ਪਵਾਉਣਾ ਵਾ ਵੀ ਹਾਂ ਗੱਡੀ ਕਿਰਾਏ 'ਤੇ ਲੈ ਕੇ ਜਾਣੀ ਹੈ, ਦਵਾਈ ਲੈਣ ਜਾਣੀ, ਤੇ ਉਹਦੇ ਵਾਸਤੇ ਵੀ ਪੈਸੇ ਹੈ ਨਹੀਂ ਗੇ ਗੱਡੀ ਵਾਲੇ ਨੂੰ ਕਿਰਾਇਆ ਦੇਣ ਵਾਸਤੇ। ਆਪਦੀ ਗੱਡੀ ਨਹੀਂ ਲਿਜਾ ਸਕੀ, ਤੇਰੇ ਕੋਲ ਇੰਨਾ ਦਿਲ ਹੈ ਨਹੀਂ ਗਾ ਤੇ ਸਾਹਮਣੇ ਵਾਲੇ ਬੰਦੇ ਕੋਲ ਦਿਲ ਹੈਗਾ। ਚੱਲ ਉਹ ਤੈਨੂੰ ਹਰ ਵਾਰ ਪੈਸੇ ਭੇਜ ਦਿੰਦੇ ਆ, ਇੱਕ ਵਾਰ ਭੇਜੂਗਾ ਅਗਲਾ, ਦੋ ਵਾਰ ਭੇਜੂਗਾ, ਵਾਰ ਵਾਰ ਤਾਂ ਨਹੀਂ। ਕਈਆਂ ਨੇ ਤਾਂ ਤੈਨੂੰ ਬਲੌਕ ਵੀ ਕੀਤਾ, ਤੂੰ ਪੈਸੇ ਮੰਗਦੀ ਰਹਿੰਦੀ ਆ ਵਾਰ ਵਾਰ, ਤੈਨੂੰ ਸ਼ਰਮ ਨਹੀਂ ਆਉਂਦੀ? ਤੈਨੂੰ ਇੱਕ ਵਾਰ ਬੰਦੇ ਨੇ ਬਲੌਕ ਕਰਤਾ ਇੱਕ ਜਾਣੇ ਨੇ, ਤੈਨੂੰ ਉੱਥੇ ਹੀ ਸ਼ਰਮ ਆਉਣੀ ਚਾਹੀਦੀ ਹੈ, ਯਾਰ ਮੈਂ ਠੱਠ ਕਰੀ ਜਾਂਦੀ ਹਾਂ, ਬਸ ਕਰਾਂ ਮੈਂ ਨਾ ਪੈਸੇ ਮੰਗਾ, YouTube ਤੋਂ ਪੇਮੈਂਟ ਆਉਂਦੀ ਹੈ, ਪਰ ਤੈਨੂੰ ਸਬਰ ਨਹੀਂ ਆਉਂਦਾ ਗਾ ਪੈਸਿਆਂ ਨਾਲ। ਇੱਕ ਗੱਲ ਵੇਖੀ ਆ ਬਈ, ਸਾਡੇ ਗੁਆਂਢ 'ਚ ਵੀ ਆ, ਜਿਹੜੇ ਬੰਦੇ ਕੋਲ ਪੈਸਾ ਹੁੰਦਾ ਨਾ, ਮੈਂ ਕਿ ਪੈਸਾ ਤਾਂ ਸਾਰਿਆਂ ਕੋਲ ਹੁੰਦਾ, ਪਰ ਜਿਹਦੇ ਕੋਲ ਹੱਦ ਤੋਂ ਵੱਧ ਪੈਸਾ ਹੁੰਦਾ ਨਾ, ਉਹ ਬੰਦਾ ਕੰਜੂਸ ਬੜਾ ਹੁੰਦਾ ਵਾ। ਉਹ ਇੱਕ ਰੁਪਈਆ ਲਾ ਕੇ ਨਹੀਂ ਖੁਸ਼ ਹੁੰਦਾ। ਹੁਣ ਸਾਡੇ ਗੁਆਂਢ 'ਚ ਆ ਭਾਈ, ਉਹਨਾਂ ਦੀਆਂ ਦੋਨੇ ਕੁੜੀਆਂ ਬਾਹਰ ਗਈਆਂ ਹੋਈਆਂ, ਮੁੰਡਾ ਘਰੇ ਖੇਤੀਬਾੜੀ ਕਰਦਾ, ਚਾਲੀ ਕਿੱਲੇ ਉਹਨਾਂ ਦੇ ਪੈਲੀ ਦੇ ਆ, ਪਰ ਇੰਨੇ ਕੁ ਬੰਦੇ ਕੰਜੂਸ ਆ ਨਾ, ਜੇ ਕਿਤੇ ਪੰਜ ਰੁਪਏ ਲਾਉਂਦੇ ਆ ਨਾ, ਉਹਦਾ ਵੀ ਹਿਸਾਬ ਕਾਪੀ 'ਤੇ ਲਿਖਦੇ ਵੀ ਅੱਜ ਪੰਜ ਰੁਪਏ ਇੱਥੇ ਲੱਗੇ ਆ। ਉਹੀ ਗੱਲ ਵੀ ਜਿਹੜੇ ਬੰਦੇ ਕੋਲ ਹੱਦ ਤੋਂ, ਜਿਵੇਂ ਕਹਿੰਦੇ ਆ ਢਾਈ ਕਰੋੜ ਦੀ ਕੋਠੀ ਆ, ਸਾਰੇ ਫੈਮਿਲੀ ਮੈਂਬਰ ਜੋਬ ਕਰਦੇ ਹੈਗੇ, ਜਿਹੜੇ ਬੰਦੇ ਕੋਲ ਜਿੰਨਾ ਪੈਸਾ ਹੋਊਗਾ ਉਹਦਾ ਦਿਲ ਉਨਾ ਹੀ ਛੋਟਾ ਹੋਊਗਾ। ਖੁਦ ਤੋਂ ਹੈਲਪ ਕਰ ਨਹੀਂ ਸਕੇ, ਲੋਕਾਂ ਨੂੰ ਪਰਸਨਲੀ ਜਾ ਕੇ ਡੀ ਐਮ ਕਰਦੇ ਆ ਵੀ ਹਾਂ ਹੈਲਪ ਕਰੋ, ਪੈਸੇ ਪਾਓ, ਡੋਨੇਸ਼ਨ ਦਿਓ। ਡੋਨੇਸ਼ਨ ਦੇ ਨਾਮ 'ਤੇ ਤੂੰ ਲੋਕਾਂ ਨੂੰ ਠੱਗਦੀ ਹੈ, ਪਤਾ ਨਹੀਂ ਕਿਸੇ ਦੀ ਹੈਲਪ ਕੀਤੀ ਵੀ ਹੈ ਕਿ ਨਹੀਂ ਕੀਤੀ ਗੀ।
ਕੀ ਪਤਾ ਕੋਈ ਅਗਲਾ ਸੱਚੀ ਆਇਆ ਹੋਊਗਾ ਹੈਲਪ ਲੈਣ ਦਾ ਮਾਰਾ ਇਹਨੇ ਵੀਡੀਓ ਦੇ ਵਿੱਚ ਕਿਹਾ। ਕਹਿੰਦੀ ਨਾ ਮੈਂ ਵੀਡੀਓ ਦੇ ਵਿੱਚ ਇੱਕ ਵਾਰ ਕਿਹਾ ਸੀਗਾ, ਵੀਡੀਓ ਕਿਸੇ ਨੇ ਵੇਖ ਲਈ ਹੋਣੀ ਹੈ, ਜ਼ਰੂਰਤਮੰਦ ਨੇ ਕਿਹਾ ਹੋਊਗਾ ਵੀ ਹੈਲਪ ਕਰਾ ਦੇ ਭੈਣੇ, ਉਹਦੇ ਨਾਂ ਤਾਂ ਨੇ ਪੈਸੇ ਠੱਗ ਲਏ ਹੋਣੇ ਆ। ਪਤਾ ਨਹੀਂ ਅਗਲੇ ਦੀ ਫਿਰ ਹੈਲਪ ਕੀਤੀ ਹੋਊਗੀ ਕਿ ਨਹੀਂ ਕੀਤੀ ਹੋਊਗੀ, ਇਹ ਤਾਂ ਪਤਾ ਵੀ ਕੋਈ ਨਹੀਂ, ਕਿਉਂਕਿ ਕੋਈ ਸਬੂਤ ਨਹੀਂ ਦਿੰਦੀ ਪਈ, ਕੋਈ ਸਟੇਟਮੈਂਟ ਨਹੀਂ ਦਿਖਾਉਂਦੀ ਪਈ ਗੀ ਇਹ। ਅਮਿਤਾ, ਮੈਂ ਤੈਨੂੰ ਇੱਕ ਚੈਲੰਜ ਕਰਦੀ ਹਾਂ, ਤੂੰ ਜਿਨ੍ਹਾਂ ਦੀ ਵੀ ਹੈਲਪ ਕੀਤੀ ਹੈ ਨਾ, ਉਹ ਆਪਦਾ ਮੂੰਹ ਨਹੀਂ ਲਿਆਉਣਾ ਚਾਹੁੰਦੇ ਨਾ ਵੀਡੀਓ ਦੇ ਵਿੱਚ, ਆਪਦੀ ਸ਼ਕਲ ਨਹੀਂ ਦਿਖਾਉਣਾ ਚਾਹੁੰਦੇ, ਚੱਲ ਕੋਈ ਨਾ, ਤੂੰ ਮੈਨੂੰ ਉਹਨਾਂ ਦਾ address with the phone number ਸਾਰਾ ਭੇਜ ਦੇ ਮੈਨੂੰ, ਮੈਂ ਖੁਦ ਵੈਰੀਫਾਈ ਕਰਕੇ ਦੱਸੂੰਗੀ ਹਾਂ ਤੂੰ ਸੱਚੀ ਹੈ ਝੂਠੀ ਹੈ। ਜੇ ਤੂੰ ਸੱਚੀ ਹੋਈ ਤਾਂ ਮੈਂ ਮਾਫੀ ਮੰਗੂੰਗੀ, ਫਿਰ ਮੈਂ ਵੀਡੀਓ ਪਾਈਂਗਾ ਨਾ, ਦੂਜੀ ਵੀਡੀਓ ਹੈ ਮੇਰੀ ਤੇਰੇ ਤੇ ਅੱਜ, ਦੂਜੀ ਕਿ ਤੀਜੀ, ਮੈਂ ਖੁਦ ਮਾਫੀ ਮੰਗੂੰਗੀ ਜੇ ਤੂੰ ਸੱਚੀ ਹੋਈ। ਮੈਨੂੰ ਸਾਰਾ ਕੁਝ ਸੈਂਡ ਕਰ ਉਹਨਾਂ ਦਾ, ਮੈਂ ਖੁਦ ਜਾ ਕੇ ਵੈਰੀਫਾਈ ਕਰੂੰਗੀ। ਤੇ ਹਾਂਜੀ, ਅੱਜ ਦੀ ਵੀਡੀਓ ਇੰਨੀ ਸੀ ਤੇ ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਹਾਂਜੀ, ਮਿਲਦੇ ਹਾਂ ਫਿਰ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।